ਸਤਿ ਸ੍ਰੀ ਅਕਾਲ ਜੀ। ਆਓ ਗੱਲ ਕਰਦੇ ਹਾਂ ਪੰਜਾਬ ਦੀ ਪਰਮਜੀਤ ਉਰਫ ਪਰਮ, ਜੋ ਕਿ ਗਰੀਬ ਘਰ ਤੋਂ ਉੱਠ ਕੇ ਕਿੱਥੋਂ ਤੱਕ ਪਹੁੰਚ ਗਈ। ਉਸ ਦੀ ਬੁਲੰਦ ਆਵਾਜ਼, ਉਸ ਦਾ ਸਟਾਈਲ ਅਤੇ ਉਸ ਦੀ ਕਲਮ ਨੇ ਜੋ ਧੁੰਮਾਂ ਪਾਈਆਂ ਹਨ, ਉਹ ਆਪ ਜੀ ਨੂੰ ਦੱਸਦੇ ਹਾਂ। ਇੱਕ ਗਰੀਬ ਘਰ ਤੋਂ ਉੱਠੀ, ਜਿਹਦੀ ਮਾਂ ਲੋਕਾਂ ਦੇ ਭਾਂਡੇ ਮਾਂਜਦੀ ਸੀ ਤੇ ਪਿਓ ਦਿਹਾੜੀ ਕਰਦਾ ਸੀ ਚੇਜੀ ਵਾਲੇ ਮਿਸਤਰੀਆਂ ਦੇ ਨਾਲ। ਉੱਥੋਂ ਉੱਠ ਕੇ ਪੰਜਾਬ ਦੀ ਧੀ ਸ਼ੇਰਨੀ ਜਾ ਕੇ ਜਦੋਂ ਗੱਜੀ ਮੁੰਬਈ ਵਿੱਚ ਸ਼ੋਅ ਤੇ, ਤੇ ਤਾੜੀਆਂ ਨਾਲ ਗੂੰਜਾਂ ਪੈ ਗਈਆਂ ਸ਼ੋਅ ਵਿੱਚ। ਕਿਸੇ ਨੂੰ ਪਤਾ ਨਹੀਂ ਸੀ ਕਿ ਇੰਨੀ ਆਵਾਜ਼ ਹੋਵੇਗੀ ਪਰਮ ਦੀ, ਜੋ ਕਿ ਸਿੱਧੂ ਮੂਸੇਵਾਲੇ ਦੀ ਸੇਮ ਟੂ ਸੇਮ ਆਵਾਜ਼, ਸੇਮ ਟੂ ਸੇਮ ਸਿੱਧੂ ਮੂਸੇਵਾਲੇ ਦਾ ਸਟਾਈਲ। ਲੋਕਾਂ ਨੇ ਦੇਖ ਕੇ ਜਦੋਂ ਪਰਮ ਸਟੇਜ ਤੇ ਚੜ੍ਹੀ, ਸਟੇਜ ਨੂੰ ਮੱਥਾ ਟੇਕਿਆ, ਲੋਕ ਦੇਖ ਰਹੇ ਸੀ ਆਹ ਕੌਣ ਹੈ। ਜਦੋਂ ਪੰਜਾਬ ਦੀ ਸ਼ੇਰਨੀ ਨੇ ਗਾਉਣਾ ਸ਼ੁਰੂ ਕੀਤਾ, ਉੱਥੇ ਬੈਠੇ ਵੱਡੇ ਵੱਡੇ ਸਿਤਾਰੇ ਮੂੰਹ ਵਿੱਚ ਉਂਗਲਾਂ ਪਾਉਣ ਲੱਗੇ। ਜਦੋਂ ਆਪਣੀ ਗਰਜਵੀਂ ਆਵਾਜ਼ ਨਾਲ ਗਾਣਾ ਸ਼ੁਰੂ ਕੀਤਾ, ਤਾੜੀਆਂ ਦੀ ਆਵਾਜ਼ਾਂ ਸਾਰੇ ਸ਼ੋਅ 'ਚ ਗੂੰਜ ਉੱਠੀਆਂ। ਪਹਿਲਾ ਲਾਈਵ ਕੰਸਰਟ ਮੁੰਬਈ ਲੈ ਕੇ ਆਇਆ ਤਾਂ ਪਰਮ ਹੋਰ ਵੀ ਮਸ਼ਹੂਰ ਹੋ ਗਈ, ਕਿਉਂਕਿ ਪੰਜਾਬ ਦੇ ਇੱਕ ਛੋਟੇ ਜਿਹੇ ਵਿਅਕਤੀ ਵਾਂਗ ਸਟੇਜ ਤੇ ਉੱਠਣਾ ਅਤੇ ਦੁਨੀਆ ਦੀ ਸਭ ਤੋਂ ਵੱਡੀ ਚੁਣੌਤੀ ਨੂੰ ਸਵੀਕਾਰ ਕਰਨਾ ਕੋਈ ਛੋਟੀ ਗੱਲ ਨਹੀਂ ਹੈ। ਫਿਰ ਪਰਮ ਦੇ ਲਾਈਵ ਕੰਸਰਟ ਤੋਂ ਬਾਅਦ ਲੋਕ ਇਹ ਜਾਣ ਕੇ ਉਤਸ਼ਾਹੀ ਹੋ ਗਏ ਕਿ ਪੰਜਾਬ ਨੇ ਪਰਮ ਨੂੰ ਮਸ਼ਹੂਰ ਕਰ ਦਿੱਤਾ ਹੈ। ਪਰਮ ਨੇ ਕਿਹਾ ਕਿ ਪੰਜਾਬ ਵੀ ਤੁਹਾਡਾ ਹੈ, ਕੋਈ ਵੀ ਕਲਾਕਾਰ ਇੱਕ ਮੀਲ ਪੱਥਰ ਪ੍ਰਾਪਤ ਕਰਕੇ ਆਪਣੀਆਂ ਜੜ੍ਹਾਂ ਨਹੀਂ ਤੋੜ ਸਕਦਾ। ਅਸਲ ਸਫਲਤਾ ਅਸਲ ਕਲਾਕਾਰ ਹੈ। ਪਰਮ ਨੇ ਸਟੇਜ ਤੇ ਆ ਕੇ ਅਤੇ ਪੰਜਾਬੀ ਨੂੰ ਇੱਕ ਹੋਰ ਸ਼ੋਅ ਦੇ ਕੇ ਇੱਕ ਵਿਸ਼ੇਸ਼ ਪ੍ਰਦਰਸ਼ਨ ਦਿੱਤਾ ਹੈ। ਮੇਰੇ ਸਾਰੇ ਗੀਤਾਂ ਨੂੰ ਪਿਆਰ ਅਤੇ ਸਮਰਥਨ ਦੇਣ ਲਈ ਅਤੇ ਇੱਕ ਵਿਸ਼ੇਸ਼ ਕਲਾਕਾਰ ਬਣਾਉਣ ਲਈ ਤੁਹਾਡਾ ਬਹੁਤ ਧੰਨਵਾਦ। ਸਟੇਜ ਤੇ ਜਾਣਾ ਅਤੇ ਪੰਜਾਬੀ ਨੂੰ ਪ੍ਰਮੋਟ ਕਰਨਾ, ਪੰਜਾਬੀ ਨੂੰ ਪੂਰੀ ਦੁਨੀਆ ਵਿੱਚ ਮਸ਼ਹੂਰ ਕਰਨਾ। ਪਹਿਲਾਂ ਸਿੱਧੂ ਮੂਸੇਵਾਲੇ ਨੇ ਪੰਜਾਬ ਅਤੇ ਪੰਜਾਬੀ ਨੂੰ ਆਪਣੇ ਦੇਸ਼ ਕੀ ਪੂਰੇ ਵਰਲਡ 'ਚ ਮਸ਼ਹੂਰ ਕੀਤਾ। ਹੁਣ ਪਰਮਜੀਤ ਉਰਫ ਪਰਮ ਸੇਮ ਸਿੱਧੂ ਮੂਸੇਵਾਲੇ ਦਾ ਸਟਾਈਲ, ਸੇਮ ਆਵਾਜ਼, ਸੇਮ ਗੀਤ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ, ਮੈਨੂੰ ਪਰਮ 'ਚੋਂ ਆਪਣਾ ਪੁੱਤ ਨਜ਼ਰ ਆਉਂਦਾ ਹੈ। ਰੱਬ ਇਸ ਧੀ ਨੂੰ ਤਰੱਕੀ ਬਖਸ਼ੇ ਅਤੇ ਪੂਰੀਆਂ ਉਚਾਈਆਂ ਤੱਕ ਲੈ ਕੇ ਜਾਵੇ। ਸੋ ਪੰਜਾਬੀਆਂ ਨੂੰ ਵੀ ਅਪੀਲ ਹੈ ਕਿ ਇਸ ਧੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਕਿ ਪੰਜਾਬ ਦੀ ਧੀ ਕੋਈ ਪਰਮ ਨਾਂ ਦੀ ਕੋਈ ਚੀਜ਼ ਹੈ।
ਪਰਮ ਨਾਂ ਦੀ ਕੋਈ ਕਲਾਕਾਰ ਨਵੀਂ ਉੱਠੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਫੇਰ ਪਰਮ ਦੇ ਗਾਣਿਆਂ ਨੂੰ ਲੋਕ ਸਰਚ ਕਰਕੇ ਹੋਰ ਜ਼ਿਆਦਾ ਦੇਖਣਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟਾਂ ਵਿੱਚ ਲਿਖੋ ਵੀ ਪਰਮ ਕਿੱਥੋਂ ਤੱਕ ਪਹੁੰਚ ਸਕਦੀ ਹੈ, ਪਰਮ ਸਿੱਧੂ ਮੂਸੇਵਾਲੇ ਦਾ ਮੁਕਾਬਲਾ ਕਰ ਸਕਦੀ ਹੈ ਜਾਂ ਨਹੀਂ। ਸੋ ਮੇਰੇ ਵੀਰੋ, ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਧੀ ਕਿੱਥੋਂ ਤੱਕ ਪਹੁੰਚੀ, ਇਸ ਦਾ ਸਮਰਥਨ ਕਰਨ ਦਾ ਆਪਣੇ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ। ਜੇ ਤੁਸੀਂ ਪੰਜਾਬੀ ਹੋ ਤਾਂ ਇਸ ਦਾ ਸਮਰਥਨ ਜ਼ਰੂਰ ਕਰੋ ਵੀਡੀਓ ਨੂੰ ਸ਼ੇਅਰ ਕਰਕੇ। ਆਪ ਜੀ ਨੂੰ ਦੱਸ ਦਈਏ ਕਿ ਪਰਮ 10ਵੀਂ ਕਲਾਸ ਤੋਂ ਬਾਅਦ ਜਦੋਂ ਪਲੱਸ 1 'ਚ ਹੁੰਦੀ ਹੈ, ਪਲੱਸ 1 ਤੋਂ ਇਹਨੇ ਮਿਊਜ਼ਿਕ ਕਲਾਸ ਲਈ ਅਤੇ ਉਸ ਤੋਂ ਬਾਅਦ ਇਹਨੇ ਬਹੁਤ ਸਟਰਗਲ ਕੀਤਾ। ਐਵੇਂ ਕੋਈ ਇੱਕ ਦਿਨ 'ਚ ਸਟਾਰ ਨਹੀਂ ਬਣ ਸਕਦਾ, ਪਰ ਇਸ ਨੇ ਬਹੁਤ ਸਟਰਗਲ ਕਰਨ ਤੋਂ ਬਾਅਦ, ਗਰੀਬ ਘਰ ਦੀ ਹੋਣ ਤੋਂ ਬਾਅਦ ਵੀ ਇਸ ਨੇ ਇੰਨਾ ਸਟਰਗਲ ਕੀਤਾ ਕਿ ਇਹਦੇ ਪਿਤਾ ਨੇ, ਦਿਹਾੜੀਦਾਰ ਬੰਦੇ ਨੇ ਇਸ ਨੂੰ ਪ੍ਰਮੋਟ ਕੀਤਾ, ਖਰਚਾ ਵੀ ਦਿੱਤਾ, ਇਸ ਨੂੰ ਅੱਗੇ ਵਧਣ ਲਈ ਇਹਨੂੰ ਵਿਸ਼ੇਸ਼ ਸਹਾਰਾ ਦਿੱਤਾ ਅਤੇ ਮਾਂ ਇਹਦੀ ਭਾਂਡੇ ਮਾਂਜਦੀ ਸੀ ਲੋਕਾਂ ਦੇ ਘਰੇ। ਅੱਜ ਉਹਨਾਂ ਦੀ ਜ਼ਿੰਦਗੀ ਸਵਰ ਗਈ ਹੈ, ਉਹਨਾਂ ਦੀ ਧੀ ਅੱਜ ਪੰਜਾਬ 'ਚ ਮਸ਼ਹੂਰ ਹੋ ਗਈ ਹੈ। ਹੌਲੀ ਹੌਲੀ ਇਹ ਸਾਰੇ ਵਰਲਡ 'ਚ ਮਸ਼ਹੂਰ ਹੋ ਜਾਣਾ, ਜਿੱਦਾਂ ਦੀ ਇਹਦੀ ਆਵਾਜ਼ ਹੈ। ਸੋ ਮੇਰੇ ਵੀਰੋ, ਇਸ ਭੈਣ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਅਤੇ ਪੰਜਾਬ ਦੀ ਧੀ ਦਾ ਨਾਂ ਰੋਸ਼ਨ ਕਰੋ ਅਤੇ ਪੰਜਾਬ ਦਾ ਨਾਂ ਰੋਸ਼ਨ ਕਰੋ ਦੇਸ਼ਾਂ ਵਿਦੇਸ਼ਾਂ ਵਿੱਚ। ਧੰਨਵਾਦ ਅਤੇ ਸਤਿ ਸ੍ਰੀ ਅਕਾਲ।